ਮੈਂ ਤੁਹਾਡਾ ਇਸ ਤੇ ਵੀ ਜਾਨਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਦਿਰ ਜਾਂਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਹਰ ਜਗ੍ਹਾ ਜਾਂਦੇ ਆ, ਪਰ ਉਹ ਮਸਜਿਦ 'ਚ ਨਹੀਂ ਜਾਂਦੇ।
ਦੇਖੋ, ਕੱਲ੍ਹ ਨੂੰ ਤੁਸੀਂ ਮੈਨੂੰ ਵੀ ਕਹੋਗੇ ਵੀ ਤੁਸੀਂ ਮੰਦਰ ਜਾ ਕੇ ਲੰਗਰ ਲਾਤਾ, ਜੇ ਮੈਂ ਨਹੀਂ ਲਾਇਆ ਤਾਂ ਫਿਰ ਇਹਦੇ ਵਿੱਚ ਕੀ ਗੱਲ? ਆਪਣੀ ਮਾਂ ਹੋ ਜਾ ਚੰਗੀ, ਇਹਦੇ ਵਿੱਚ ਕੋਈ ਉਹ ਕੋਈ ਜ- ਜਾਣਾ ਜ਼ਰੂਰੀ
ਨਹੀਂ, ਇੱਕ ਤਬਕਾ ਦੇਸ਼ ਦੇ ਵਿੱਚ ਅਜਿਹਾ ਹੈ ਜਿਸ ਦੀ ਇਹ ਸੋਚ ਹੈ, ਉਹਨਾਂ ਦੇ ਮਨ 'ਚ ਬੈਠ ਚੁੱਕਿਆ ਹੈ ਜਾਂ ਉਹ ਉਹਨਾਂ ਦੀ ਵਿਚਾਰਧਾਰਾ ਅਜਿਹੀ ਬਣ ਚੁੱਕੀ ਹੈ ਕਿ ਸਾਡੇ ਤੋਂ ਪ੍ਰਧਾਨ ਮੰਤਰੀ ਨਫ਼ਰਤ ਕਰਦੇ ਆ।
ਦੇਖੋ, ਉਹਨਾਂ ਦਾ ਆਪਣਾ ਵਿਚਾਰਧਾਰਾ। ਤੁਸੀਂ ਜੇ ਮੈਨੂੰ ਕਹੋ, ਮੈਂ ਅੱਜ ਤੱਕ ਨਹੀਂ ਗਿਆ। ਜੇ ਤੁਸੀਂ ਮੈਨੂੰ ਪੁੱਛੋ, ਮੈਂ ਨਹੀਂ ਗਿਆ ਕਦੇ। ਤੇ ਇਹਦੇ ਵਿੱਚ ਕੋਈ ਥੋੜੀ ਨਹੀਂ ਗਿਆ, ਕੋਈ ਗੱਲ ਨਹੀਂ ਹੈਗੀ, ਤਾਂ ਕੀ ਹੋ ਗਿਆ?
ਪਰ ਗੁਰਬਾਣੀ ਤਾਂ ਸਰਬ ਸਾਂਝੀਵਾਲਤਾ ਸੰਦੇਸ਼ ਦਿੰਦੀ ਹੈ।
ਨਹੀਂ, ਫਿਰ ਇਹ ਤਾਂ ਨਹੀਂ ਕਹਿੰਦੀ ਵੀ ਕੋਈ ਵੀ ਤੁਸੀਂ ਨਫ਼ਰਤ ਕਰ ਵੀ, ਇਹ ਤਾਂ ਨਹੀਂ ਕਿ ਵੀ ਤੂੰ ਜਾ ਕੇ ਮਸਜਿਦ ਜਾਇਆ ਕਰ, ਇਹ ਤਾਂ ਨਹੀਂ ਕਹਿੰਦੀ ਗੁਰਬਾਣੀ। ਗੁਰਬਾਣੀ ਨੇ ਇਹ ਤਾਂ ਨਹੀਂ ਕਿਹਾ ਹੈਗਾ ਵੀ ਤੂੰ ਜਾ ਉੱਥੇ ਜਾ ਕੇ ਨਮਾਜ਼ ਕਰਕੇ ਆ, ਇਹ ਤਾਂ ਨਹੀਂ ਕਿਹਾ ਹੈਗਾ। ਅਸੀਂ ਉਹਨਾਂ ਨੂੰ ਕੋਈ ਨਾ ਗਾਲਾਂ ਕੱਢਦੇ, ਨਾ ਕੋਈ ਮਾੜਾ ਕਹਿੰਦੇ ਆ।
ਸਤਿਕਾਰ ਕਰਦੇ।
ਸਤਿਕਾਰ ਤਾਂ ਸਾਰਿਆਂ ਦੀ ਕਰੀਦਾ, ਸਾਡਾ ਵੈਰ ਕਿਹਦੇ ਨਾਲ?
ਜੇਕਰ ਕਦੇ ਅਜਿਹੀ ਚੀਜ਼ ਹੁੰਦੀ ਹੈ, ਮਲੇਰਕੋਟਲੇ ਜਾ ਕੇ ਲਾਉਂਗੇ ਲੰਗਰ?
ਮਲੇਰਕੋਟਲੇ ਜੇ ਉਹ ਰਾਮ ਮੰਦਿਰ ਬਣਾ ਦਿੰਦੇ ਆ ਤਾਂ ਮੈਂ ਲੰਗਰ ਲਾਉਂਗਾ।
ਮਤਲਬ ਮਸਜਿਦ ਤੇ ਨਹੀਂ ਜਾਓਗੇ?
ਦੇਖੋ, ਕਿਤੇ ਨਾ ਕਿਤੇ ਤੁਸੀਂ ਜਿਹੜਾ ਹੈਗਾ ਕਿ ਅਸੀਂ ਉਹ ਲੋਕ ਹੈ ਜਿਹੜੇ ਸਿਰਫ ਇੱਕ ਗੱਲ ਨੂੰ ਫੜ ਕੇ ਉਹਨੂੰ ਨਾਲ ਚੱਲਦੇ ਆ। ਇੱਕ ਬੀਬੀ ਸਿੱਖ ਇਤਿਹਾਸ ਚੋਂ ਦੀ, ਮੈਨੂੰ ਨਾਮ ਵਿਸਰ ਗਿਆ, ਜਿਹਨੂੰ ਮਲੇਰਕੋਟਲਾ ਚੱਕ ਕੇ ਲੈ ਗਿਆ ਸੀਗਾ ਤੇ ਉਹਨਾਂ ਨੇ ਬੜੇ ਤਸ਼ੱਦਦ ਆਏ ਉਹਨਾਂ ਤੇ, ਫਿਰ ਸਮਾਂ ਪਿਆ, ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਦਾ ਬਦਲਾ ਲਿਆ ਸੀ, ਉਹਦਾ ਪਿੰਜਰ ਅੰਦਰ ਤੋਂ ਕੱਢ ਕੇ ਉਹਦਾ ਸੰਸਕਾਰ ਕਰਿਆ ਸੀ। ਉਹ ਚੀਜ਼ਾਂ ਨੂੰ ਇਤਿਹਾਸ 'ਚ ਭੁੱਲ ਗਏ। ਮਲੇਰਕੋਟਲਾ ਉਹ ਆ ਜਿਹਦੇ ਭਰਾ ਜਾ ਕੇ ਗੁਰੂ ਸਾਹਿਬ ਦੇ ਅਗੇਂਸਟ ਜਾ ਕੇ ਚਮਕੌਰ ਸਾਹਿਬ ਲੜਾਈ ਲੜੇ। ਅਸੀਂ ਉਹਨਾਂ ਨੂੰ ਵੀ ਨਹੀਂ ਭੁੱਲਦੇ। ਜੇ ਕਿਤੇ ਹਾ ਦਾ ਨਾਰਾ ਮਾਰਿਆ, ਉਹਨੇ ਆਪਣੀ ਸ਼ਰ੍ਹਾ ਦੀ ਗੱਲ ਕੀਤੀ ਹੈ, ਠੀਕ ਹੈ। ਉਹਨੇ ਇਹ ਤਾਂ ਨਹੀਂ ਕਿਹਾ ਹੈਗਾ ਕਿ ਇਹ ਵੀ ਮੈਂ ਇਹਨਾਂ ਨਾਲ ਨਹੀਂ, ਉਹ ਕਹਿੰਦੇ ਗੁਰੂ ਸਾਹਿਬ ਦੇ ਨਾਲ ਮੈਂ ਲੜਾਂਗਾ। ਉਹਨੇ ਗੁਰੂ ਸਾਹਿਬ ਨੂੰ ਤਾਂ ਨਹੀਂ ਕਿਹਾ ਹੈਗਾ, ਉਹਨੇ ਆਪਣੀ ਸ਼ਰ੍ਹਾ ਨੂੰ ਪ੍ਰਮੋਟ ਕੀਤਾ ਉੱਥੇ, ਤੇ ਆਪਾਂ ਇਸ ਸ਼ਰ੍ਹਾ ਤੇ ਅਗੇਂਸਟ ਹੈ।
ਰਾਮ ਭੂਮੀ ਦੇ ਨਾਲ ਤੁਸੀਂ ਕਿਹਾ ਰੋਮ ਰੋਮ 'ਚ ਰਾਮ ਵਸਿਆ ਹੋਇਆ। ਲੱਗਦਾ ਕਿ ਪੰਜਾਬ ਦੇ ਵਿੱਚ ਉਸ ਪੱਧਰ ਦਾ ਕਰੇਜ ਹੈਗਾ ਇਸ ਚੀਜ਼ ਨੂੰ ਲੈ ਕੇ, ਅਯੋਧਿਆ ਨੂੰ ਲੈ ਕੇ, ਰਾਮ ਮੰਦਿਰ ਨੂੰ ਲੈ ਕੇ?
ਮੈਂ ਪੰਜਾਬ ਦਾ ਹੀ ਹਾਂ।
Punjab ਦੇ ਵਿੱਚ ਮੈਂ ਪੁੱਛਣਾ ਤੁਹਾਡਾ ਵਿਚਾਰ, Punjab ਦੇ ਵਿੱਚ ਤੁਹਾਨੂੰ ਲੱਗਦਾ?
ਦੇਖੋ ਜੀ, ਮੈਨੂੰ ਜਿੰਨੀਆਂ ਵੀ ਕਾਲਸ ਆਈਆਂ ਜਾਂ ਮੇਰੇ ਸਰਕਲ 'ਚ ਨੇ, ਬੜੇ ਹੈਪੀਸ਼ੀਏਟ ਕਰ ਰਹੇ ਨੇ, ਪਿਆਰ ਕਰ ਰਹੇ ਨੇ।
ਅੱਛੀ ਗੱਲ ਕਹਿ ਰਹੇ ਨੇ। ਠੰਡ ਦਾ ਸਮਾਂ ਹੈ, ਇਸ ਠੰਡ ਦੇ ਸਮੇਂ ਦੇ ਵਿੱਚ ਇੰਨਾ ਸਫ਼ਰ ਤੈਅ ਕਰਕੇ ਹਰੇਕ ਬੰਦਾ ਆਇਆ ਵੀ ਨਹੀਂ ਜਾ ਸਕਦਾ। ਇਹ ਇੱਕ ਅਲੱਗ ਸਟੇਟ ਹੈ। ਉਹ ਲੋਕ ਇੱਥੇ ਬਾਰੇ ਪੁੱਛਦੇ ਨੇ, ਅਸੀਂ ਉਹਨਾਂ ਨੂੰ ਦੱਸਦੇ ਇੱਥੇ ਬਾਰੇ। ਤੁਹਾਡੇ ਮਾਧਿਅਮ ਦੇ ਰਾਹੀਂ ਵੀ ਮੈਂ ਕਹਾਂਗਾ ਕਿ ਤੁਸੀਂ ਜਿਵੇਂ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ, ਉਹ ਤੋਂ ਬਾਅਦ ਤੁਸੀਂ ਅਯੋਧਿਆ ਆਓ, ਇੱਥੇ ਦੀ ਧਰਤੀ ਨੂੰ ਤੁਸੀਂ ਨਮਸਤਕ ਇੱਕ ਵਾਰ ਆਪਣੇ ਪਰਿਵਾਰ ਨਾਲ ਜ਼ਰੂਰ ਹੋਵੋ।
ਕਿਸ ਤਰ੍ਹਾਂ ਦੇ ਪ੍ਰਬੰਧ ਤੁਸੀਂ ਇੱਥੇ ਕਰ ਰੱਖੇ ਨੇ?
ਸਾਡਾ ਉਰੇ ਲੰਗਰ ਦਾ ਹੀ ਮੇਨ ਪਾਰਟ ਹੈ ਕਿ ਇਹ ਉਹ ਥਾਂ ਹੈ ਜਿੱਥੇ ਪੰਜ ਸੌ ਦੇ ਕਰੀਬ ਸਾਧੂ ਰਹਿੰਦੇ ਨੇ।
ਹੂੰ ਹੂੰ ਹੂੰ
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਵੀਹ ਰੁਪਈਆਂ ਦਾ ਲੰਗਰ ਸ਼ੁਰੂ ਕੀਤਾ ਤਾਂ ਉਹਨਾਂ ਨੇ ਭੁੱਖੇ ਸਾਧੂਆਂ ਤੋਂ ਹੀ ਕੀਤਾ। ਤੇ ਮੈਂ ਉਹ ਭਾਗਾਂ ਵਾਲਾ ਕਹਿੰਦਾ ਕਿ ਧਰਤੀ ਤੇ ਮੈਨੂੰ ਬੜੀ ਅਸੀਸ ਬਖਸ਼ੀ ਉਸ ਪਰਮਾਤਮਾ ਨੇ ਕਿ ਮੈਨੂੰ ਇੱਥੇ ਸਾਧੂਆਂ ਵਾਸਤੇ ਲੰਗਰ ਲਗਾਉਣ ਦਾ ਇੱਕ ਵਿਸ਼ੇਸ਼ ਪ੍ਰੋਗਰਾਮ ਮਿਲਿਆ, ਜਿੱਥੇ ਅਸੀਂ ਸੰਗਤਾਂ ਦੇ ਜੋੜੇ ਝਾੜਨੇ, ਸੰਗਤਾਂ ਵਾਸਤੇ ਲੰਗਰ ਲਗਾਉਣਾ, ਤੇ ਉੱਥੇ ਸਾਨੂੰ ਨਿਰੰਤਰ ਸਾਧੂਆਂ ਦੀ ਸੇਵਾ ਕਰਨ ਦਾ ਉਰੇ ਸਾਨੂੰ ਸੁਭਾਗਿਆ ਸਮਾਂ ਪਾ ਲਿਆ।
ਹੂੰ
ਇਹ ਉਹ ਸਾਧੂ ਨੇ ਜਿਨ੍ਹਾਂ 'ਚ ਰੱਬ ਵਸਦਾ ਹੈ, ਜਿਹੜੇ ਇਸ ਠੰਡ ਦੇ ਸਮੇਂ ਦੇ ਵਿੱਚ ਤੁਸੀਂ ਦੇਖੋ ਕਿਵੇਂ ਰਾਮ ਰਾਮ ਦੀ ਆਵਾਜ਼ਾਂ ਉਹ ਕਰ ਰਹੇ ਆ, ਕਿਤੇ ਨਾ ਕਿਤੇ ਉਹ ਆਪਣੇ ਪ੍ਰਭੂ ਨੂੰ ਯਾਦ ਕਰਦੇ ਨੇ। ਸਾਨੂੰ ਇਹਨਾਂ ਦੀ ਸੇਵਾ ਕਰਕੇ ਉਹ ਵੀਹ ਰੁਪਈਏ ਮੈਨੂੰ ਗੁਰੂ ਨਾਨਕ ਦਾ ਉਹ ਲੰਗਰ ਜਿਹੜਾ ਹੈਗਾ, ਉਹ ਮੈਨੂੰ ਹਮੇਸ਼ਾ ਉਹ ਪ੍ਰਾਊਡ ਫੀਲ ਕਰਦਾ ਆਪਣੇ ਉਹਨਾਂ ਪੁਰਖਿਆਂ ਤੇ, ਆਪਣੇ ਪਰਿਵਾਰ ਤੇ, ਤੇ ਉਸ ਪਰਮਾਤਮਾ ਦਾ ਮੈਂ ਸ਼ੁਕਰਾਨਾ ਅਦਾ ਕਰਦਾ ਕਿ ਜਿਹਨੇ ਮੈਨੂੰ ਇੱਥੇ ਭੇਜਿਆ।
ਕੀ ਲੱਗਦਾ ਧਰਮਾਂ 'ਚ ਇੰਨੀ ਨਫ਼ਰਤ, ਜਿਵੇਂ ਤੁਸੀਂ ਹੁਣ ਜ਼ਿਕਰ ਕਰ ਰਹੇ ਹੋ ਕਿ ਉਸ ਪਰਮਾਤਮਾ ਦਾ ਸ਼ੁਕਰ ਹੈ ਕਿ ਮੈਂ ਸੇਵਾ ਕਰ ਰਿਹਾ, ਪਰ ਧਰਮਾਂ 'ਚ ਇੰਨੀ ਆਪਸ ਦੇ ਵਿੱਚ ਖਟਾਸ ਕਿਉਂ ਆ ਗਈ ਹੈ?
ਮੈਨੂੰ ਤਾਂ ਹਮੇਸ਼ਾ ਪੋਜ਼ਿਟਿਵਿਟੀ ਹੈ। ਤੁਸੀਂ ਅੰਦਰ ਤੇ ਜੋ ਫੀਲ ਕਰੋਗੇ ਨਾ, ਸਾਡੇ ਅੰਦਰ ਖਟਾਸ ਹੁੰਦੀ ਤਾਂ ਸਾਨੂੰ ਬਾਹਰ ਖਟਾਸ ਨਜ਼ਰ ਆਉਂਦੀ ਹੈ। ਗੁਰਬਾਣੀ ਦਾ ਫਰਮਾਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਅੰਦਰ ਜੇ ਤੁਸੀਂ ਖਟਾਸ ਪੈਦਾ ਕਰੋਗੇ ਤਾਂ ਬਾਹਰ ਖਟਾਸ ਨਜ਼ਰ ਆਉਂਦੀ ਹੈ। ਜਦੋਂ ਤੁਸੀਂ ਪਿਆਰ ਕਰੋਗੇ ਨਾ ਸਾਰਿਆਂ ਨੂੰ,
ਨਹੀਂ, ਜੋ ਬਾਹਰ ਵਾਪਰਦਾ ਉਹ ਦਿਖਦਾ ਹੀ ਆਪਾਂ ਨੂੰ ਨਾ ਅਕਸਰ।
ਦੇਖੋ ਮੈਂ ਬਾਹਰ ਹੀ ਵਾਪਰਿਆ ਤੇ ਮੈਂ ਬਾਹਰ ਹੀ ਆਇਆ ਇਸ ਸਮੇਂ, ਮੈਨੂੰ ਤਾਂ ਕਿਤੇ ਖਟਾਸ ਨਹੀਂ ਜੀ ਆਈ ਹੈਗੀ। ਮੈਂ ਮੋਸਟਲੀ ਹਿੰਦੁਸਤਾਨ ਦੇ ਹਰ ਸਟੇਟ 'ਚ ਗਿਆ, ਸਰ ਮੈਂ ਤਿੰਨ ਚਾਰ ਸਟੇਟਾਂ 'ਚ ਨਹੀਂ ਗਿਆ ਹੈਗਾ, ਉਹ ਤਾਂ ਮੈਂ ਹਰ ਜਗ੍ਹਾ ਗਿਆ, ਹਰ ਸਟੇਟ 'ਚ ਮੇਰੇ ਸਾਧੂਆਂ ਦੇ ਨਾਲ ਦੋ ਸੰਬੰਧ ਨੇ।
ਹੂੰ ਹੂੰ
ਕਿਸੇ ਵੀ ਧਰਮ ਦੇ ਸਾਧੂ ਨੇ ਜਿਹੜੇ, ਕਿ ਉਹ ਜੈਨੀ ਨੇ, ਬੁੱਧੂ ਨੇ, ਬੋਧੀ ਨੇ, ਨਾਂਗੇ ਨੇ, ਠੀਕ ਆ, ਖਾੜੇ ਵਾਲੇ ਨੇ, ਅਲੱਗ-ਅਲੱਗ ਨੇ, ਸਾਰਿਆਂ ਨਾਲ ਸੰਬੰਧ।
ਹੂੰ ਹੂੰ ਦੇਸ਼ 'ਚ ਦੰਗੇ ਵੀ ਤਾਂ ਹੁੰਦੇ ਆ, ਦੇਸ਼ 'ਚ ਦੰਗੇ ਵੀ ਤਾਂ ਹੁੰਦੇ ਧਰਮ ਨੂੰ ਲੈ ਕੇ।
ਹਾਂਜੀ, ਦੇਖੋ ਅੱਜ ਕਿੱਥੇ ਹੋਏ ਨੇ? ਅਸੀਂ ਪਿੱਛੇ ਦੇਖੀਏ ਤਾਂ ਪਿਛਲੇ ਦੇਸ਼ ਵਿੱਚ ਤੁਸੀਂ ਜਿੱਥੇ ਅੱਜ ਬੈਠੇ ਹੋ, ਇਹ ਮੰਦਰ ਨੂੰ ਢਾਉਣ ਵਾਲੇ ਕੌਣ ਸੀਗੇ? ਉਹ ਕੌਣ ਸੀਗੇ? ਅੱਜ ਸਾਡੇ ਪੰਜਾਬ ਦੇ ਵਿੱਚ ਜਿੱਥੇ ਅਸੀਂ ਤੇ ਰਹਿਣ ਵਾਲੇ ਹਾਂ, ਅੱਜ ਉਹ ਲੋਕ ਧਰਮ ਛੱਡ ਕੇ ਜਿਹੜੇ ਸਨਾ ਆਪਣੇ ਕ੍ਰਿਸਚਨ ਬਣਦੇ ਜਾ ਰਹੇ ਆ, ਕ੍ਰਿਸਚਨ ਬਣਦੇ ਜਾ ਰਹੇ ਨੇ, ਉਹਨਾਂ ਨੂੰ ਕੌਣ ਆ ਪ੍ਰਮੋਟ ਕਰਦਾ?
ਉਹ ਤਾਂ ਅੱਜ ਵੀ ਆਪਣਾ ਹੱਕ ਜਤਾਉਂਦੇ ਇਸ ਉੱਪਰ।
ਉਹਨਾਂ ਨੂੰ ਕਿਉਂ ਨਹੀਂ ਬੋਲਦੇ? ਜਿਹੜੇ ਜਿਹੜੇ ਟੌਪਿਕ ਨੇ ਪੰਜਾਬ ਦੇ, ਜਿਹੜੇ ਮੇਨ ਟੌਪਿਕ ਨੇ, ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਧਰਮ ਪਰਿਵਰਤਨ,
ਹੂੰ ਹੂੰ
ਉਹ 'ਤੇ ਕਿਉਂ ਨਹੀਂ ਬੋਲਿਆ ਜਾਂਦਾ? ਉੱਥੇ ਜਥੇਬੰਦੀਆਂ ਕਿਉਂ ਮੂੰਹ ਬੰਦ ਕਰਕੇ ਬੈਠੀਆਂ? ਉਦੋਂ ਐਸਜੀਪੀਸੀ ਕਿਉਂ ਨਹੀਂ ਗੱਲ ਕਰਦਾ ਖੁੱਲ੍ਹ ਕੇ?
ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿਉਂ ਹੋ ਰਿਹਾ ਧਰਮ ਪਰਿਵਰਤਨ?
ਨਫ਼ਰਤ ਆਪਸੀ ਜਥੇਬੰਦੀਆਂ ਦੀ, ਆਪਸੀ ਲੋਕਾਂ ਦੀ ਇੱਕ ਦੂਜੇ ਨੂੰ ਨਫ਼ਰਤ ਕਹਿ ਸਕਦਾ ਮੈਂ ਇਹ। ਜਿੱਥੇ ਸਾਡੀ ਸਮਾਨਤਾ ਨਾ ਹੋਵੇ, ਸਾਡੀ ਸਾਂਝੀ ਵਾਰਤਾ ਦੀ ਗੱਲ ਨਾ ਹੋਵੇ, ਇਹੀ ਹੋ ਸਕਦਾ। ਉਹਦੇ ਜ਼ਿੰਮੇਵਾਰ ਅਸੀਂ ਉਹ ਲੋਕ ਦੋਸ਼ੀ ਹਾਂ, ਹੁਣ ਗੁਆਂਢੀ ਥੋੜ੍ਹੀ ਹੋਊਗਾ।
ਕੌਣ ਕੌਣ ਲੋਕ ਨੇ ਦੋਸ਼ੀ?
ਘਰ ਵਿੱਚ ਸਾਰੇ ਦੋਸ਼ੀ ਹੁੰਦੇ ਨੇ। ਤੇ ਕਿਤੇ ਨਾ ਕਿਤੇ ਮੈਂ ਕਹਾਂ ਕਿ ਮੀਡੀਆ ਵੀ ਇਹ ਗੱਲ ਨੂੰ ਦੱਬ ਕੇ ਰੱਖਦਾ, ਮੀਡੀਆ ਵੀ ਦੋਸ਼ੀ ਹੈ। ਮੀਡੀਆ ਵਾਲੇ ਕਿਉਂ ਨਹੀਂ ਬੋਲਦੇ? ਜਦੋਂ ਮੁਗਲ ਆਏ ਇੱਥੇ ਨੂੰ, ਸਾਡੇ ਉਰੇ ਦੇਸ਼ ਦਾ ਧਰਮ ਪਰਿਵਰਤਨ ਹੋਇਆ, ਮੁਸਲਮਾਨ ਬਣੇ, ਦੇਸ਼ ਦਾ ਕਿੰਨੇ ਲੋਕ ਅਤੇ ਅੱਤਿਆਚਾਰ, ਗਜਨੀ ਦੇ ਬਾਜ਼ਾਰ 'ਚ ਸਾਡੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ, ਠੀਕ ਹੈ। ਉਹ ਮੀਡੀਆ ਨੇ ਅੱਜ ਰੋਲ ਅਦਾ ਕਿਉਂ ਨਹੀਂ ਕਰ ਰਿਹਾ? ਅੱਜ ਵੀ ਤਾਂ ਉੱਦਾਂ ਹੀ ਸਾਡੀਆਂ ਧੀਆਂ, ਸਾਡੇ ਭੈਣ ਭਾਈ ਜਿਹੜੇ ਨੇ ਸਾਡੇ ਨਾਲ ਦੇ ਜੰਮੇ ਹੋਏ, ਅੱਜ ਸਾਡਾ ਧਰਮ ਛੱਡ ਕੇ ਦੂਸਰੇ ਧਰਮਾਂ 'ਚ ਜਾ ਰਹੇ ਨੇ। ਮੀਡੀਆ ਕਿਉਂ ਚੁੱਪ ਆ ਇਹਦੇ ਤੇ? ਮੀਡੀਆ ਦੇ ਕੋਲ ਸਵਾਲ ਕਿਉਂ ਨਹੀਂ ਹੈਗੇ ਅਜਿਹੇ? ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਮੀਡੀਆ ਦਾ ਇੱਕ ਅਹਿਮ ਰੋਲ ਸੀ ਕਿ ਸਾਨੂੰ ਜਾਗਰਤ ਕਰਨਾ। ਅੱਜ ਮੀਡੀਆ ਹੀ ਬਲਾਈਂਡ ਹੁੰਦਾ ਜਾ ਰਿਹਾ। ਪੰਜਾਬ ਦੇ ਜਿਹੜੇ ਲੋਕ ਨੇ ਉਹ ਸੋਸ਼ਲ ਮੀਡੀਆ ਤੇ ਕੀ ਕਰ ਰਹੇ ਨੇ, ਉਹ ਚੀਜ਼ ਨੂੰ ਨਹੀਂ ਪਿਆਰ ਦੇ ਨਾਲ ਸਮਝਾ ਰਹੇ। ਇਹਦੇ ਵਿੱਚ ਸਾਨੂੰ ਸਾਰੇ ਮੀਡੀਆ ਨੂੰ ਇੱਕ ਰੋਲ ਅਦਾ ਕਰਨਾ ਪੈਣਾ, ਤਾਂ ਜਾ ਕੇ ਉਹ ਚੀਜ਼ ਨੂੰ ਠੱਲ ਪਊਗੀ, ਲੋਕਾਂ 'ਚ ਜਾਗਰਤੀ ਆਵੇ। ਉਹ ਵੀ ਬੱਚੇ ਤੇ ਆ ਦਸੰਬਰ ਦਾ ਮਹੀਨਾ ਲੰਘਿਆ, ਸਾਰਿਆਂ ਨੇ ਜਾ ਕੇ ਕਵਰੇਜ ਕੀਤੀ, ਕਿੱਥੇ ਦਿਖਾਈ, ਸਾਰੇ ਰੋਏ ਸਾਹਿਬਜ਼ਾਦਿਆਂ ਦੇ ਚਰਨਾਂ 'ਚ। ਨਤਮਸਤਕ ਹੋਣਾ ਚੰਗੀ ਗੱਲ ਹੈ, ਲੇਕਿਨ ਦਸੰਬਰ ਗਿਆ, ਬਾਤ ਖਤਮ ਹੈ। ਹੁਣ ਸਾਹਿਬਜ਼ਾਦਿਆਂ ਦੀ ਗੱਲ ਤਾਂ ਕਿਸੇ ਨੇ ਨਹੀਂ ਕਰਨੀ।
ਜ਼ਿਕਰ ਹੋ ਰਿਹਾ ਨਾ, ਆਪਾਂ ਕਰ ਰਹੇ ਹਾਂ ਨਾ।
ਗੱਲ ਇਹ ਕਰ ਰਹੇ ਹਾਂ, ਉਹ ਤੇ ਵਰਕਆਊਟ ਕਰਨ ਦੀ ਲੋੜ ਹੈ। ਸਾਡਾ ਜਿਹੜਾ ਧਰਮ ਪਰਿਵਰਤਨ ਜਿਹੜਾ ਹੋ ਰਿਹਾ, ਉਹਦੇ ਵਿੱਚ ਸਾਡੇ ਹੀ ਸਮਾਜ ਦੇ ਲੋਕ ਆ, ਅਸੀਂ ਸਾਰੇ ਪੰਜਾਬ ਦੇ ਵਾਸੀ ਹਾਂ, ਚਾਹੇ ਵੱਖ-ਵੱਖ ਫੀਲਡ ਵਿੱਚ ਲੋਕ ਜੌਬ ਕਰ ਰਹੇ ਨੇ, ਕਸੂਰਵਾਰ ਸਾਰੇ ਨੇ।